ਸਾਰੇ ਐਸਪੀ ਸਾਹਿਬ, ਸਾਰੇ ਸਤਿਕਾਰਯੋਗ ਸਟੇਜ ਤੇ ਬੈਠੇ ਆ, ਸਾਰਿਆਂ ਨੂੰ ਪਹਿਚਾਣ ਕਰਾਉਣ ਦੀ ਲੋੜ ਕੋਈ ਨਹੀਂ। ਦਰਸ਼ਨ ਮਹਾਜਨ, ਪ੍ਰਧਾਨ ਵਪਾਰ ਮੰਡਲ ਗੁਰਦਾਸਪੁਰ, ਪੰਜ- ਪ੍ਰਧਾਨ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਗੁਰਦਾਸਪੁਰ। ਔਰ ਸਾਹਿਬ, ਪਰ ਸਾਡੀਆਂ ਦਿੱਤੀਆਂ ਟੈਕਸਾਂ ਦੇ ਵਿੱਚੋਂ ਸਰਕਾਰਾਂ, ਜਿਹੜੀ ਵੀ ਮਰਜ਼ੀ ਸਰਕਾਰ ਹੋਵੇ, ਛੇ ਸੌ ਜਾਂ ਅੱਠ ਸੌ ਕਰ ਦਿਓ, ਪਰ ਸਾਨੂੰ ਦਸ ਰੁਪਏ ਯੂਨਿਟ ਕਿਉਂ? ਕੀ ਗੱਲ ਕਿ ਸਾਨੂੰ ਪੰਜ ਰੁਪਏ ਯੂਨਿਟ ਬੱਤੀ ਨਹੀਂ ਮਿਲ ਸਕਦੀ? ਅਸੀਂ ਫ੍ਰੀ ਨਹੀਂ ਮੰਗਦੇ ਵਪਾਰੀ। ਸਾਡੇ ਵਪਾਰੀਆਂ ਦੀ ਇੱਕੋ ਹੀ ਡਿਮਾਂਡ ਹੈ ਕਿ ਕਮਰਸ਼ੀਅਲ ਰੇਟ ਤੇ ਪੰਜ ਰੁਪਏ ਯੂਨਿਟ ਬੱਤੀ ਫ੍ਰੀ ਕੀਤੀ ਜਾਵੇ। ਅਸੀਂ ਫ੍ਰੀ ਨਹੀਂ ਮੰਗਦੇ, ਸਰਕਾਰ ਤੇ ਬੋਝ ਨਹੀਂ ਪਾਉਂਦੇ। ਇੱਕ ਗੱਲ ਹੋਰ, ਪਿੱਛੇ ਜਿਹੇ ਸਾਡੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਨੇ ਦੋ ਕਰੋੜ ਦੀ ਟਰਨਓਵਰ ਤੱਕ ਹੈਲਥ ਕਾਰਡ ਬਣਾਉਣ ਦਾ, ਆਯੁਸ਼ਮਾਨ ਕਾਰਡ ਬਣਾਉਣ ਦਾ, ਮੈਡਮ ਜੀ ਤੁਹਾਡੇ ਰਾਹੀਂ ਮੈਂ ਦੋ ਢਾਈ ਸੌ ਫਾਰਮ ਭਰਵਾਏ ਸੀ, ਪਰ ਉਹਨਾਂ ਦਾ ਅਜੇ ਤੱਕ ਸਾਨੂੰ ਅਤਾ ਪਤਾ ਨਹੀਂ ਮਿਲਿਆ ਕਿ ਜਿਨ੍ਹਾਂ ਦੀ ਦੋ ਕਰੋੜ ਟਰਨਓਵਰ ਸੀ, ਜਿਹੜਾ ਮੁਕੇਰੀਆਂ ਵਿੱਚ ਅਨਾਉਂਸ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਰਮਨ ਜੀ ਪਤਾ ਕਰ ਸਕਦੇ ਹੋ ਤੁਸੀਂ, ਮੇਰੇ ਵੱਡੇ ਭਰਾ ਹੋ। ਜੇ ਵਪਾਰੀਆਂ ਦੀ ਗੱਲ ਕਰਨੀ ਹੈ ਤੇ ਵਪਾਰੀਆਂ ਦੀ ਗੱਲ ਜ਼ਰੂਰ ਸੁਣਿਓ। ਇੱਥੇ ਕੋਈ ਆਪਾਂ ਕੋਈ ਪੋਲੀਟੀਕਲ ਮਸਲਾ ਨਹੀਂ ਲੈ ਕੇ ਆਏ, ਸਿਰਫ ਸਾਡਾ ਇੱਕੋ ਹੀ ਮਕਸਦ ਹੈ ਕਿ ਆਪਾਂ ਵਪਾਰੀਆਂ ਦੀ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ। ਅੱਜ ਪੰਜਾਬ ਦੇ ਵਿੱਚ ਜੋ ਪ੍ਰਵਾਸੀ ਸਾਡੇ ਭਰਾ ਆਏ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਕੰਮ ਕਰਨ, ਜਿੰਨਾ ਮਰਜ਼ੀ ਕੰਮ ਕਰਨ, ਪਰ ਉਹਨਾਂ ਦੀ ਅੱਜ ਕੱਲ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਪ੍ਰਵਾਸੀਆਂ ਨੇ ਇੱਕ ਪੰਜਾਬੀ ਮੁੰਡਾ ਮਾਰਤਾ। ਬਹੁਤ ਮਾੜੀ ਗੱਲ ਹੈ। ਅਗਰ ਜੇ ਜਿੰਨੇ ਯੂਪੀ ਬਿਹਾਰ ਤੋਂ ਕ੍ਰਿਮੀਨਲ ਬੰਦੇ ਨੇ ਸਾਰੇ ਪੰਜਾਬ ਚ ਆ ਕੇ ਵਸੇ ਨੇ, ਸਾਡੇ ਸਾਰੇ ਵਪਾਰੀ ਭਰਾਵਾਂ ਦੀ ਇੱਕੋ ਹੀ ਡਿਮਾਂਡ ਹੈ ਕਿ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਕ੍ਰਿਮੀਨਲ ਬੰਦੇ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੀਤਾ ਜਾਵੇ, ਜਿਹੜੇ ਕੰਮ ਕਰਨ ਵਾਲੇ ਨੇ ਅਮਨ ਅਮਾਨ ਵਿੱਚ ਆਪਣੇ ਪੰਜਾਬ 'ਚ ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਔਰ ਦੂਸਰੀ ਗੱਲ ਮੈਂ ਹੋਰ ਕਰਨੀ ਚਾਹੁੰਦਾ।
ਮੇਰੇ ਸਾਹਮਣੇ ਵਪਾਰ ਮੰਡਲ ਦੇ ਜਿੰਨੇ ਵੀ ਸੂਝਵਾਨ ਸਾਥੀ ਬੈਠੇ ਨੇ, ਉਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਤਹਿ ਦਿਲੋਂ ਸਵਾਗਤ ਕਰਦਾ। ਔਰ ਅੱਜ ਦੀ ਇਸ ਮੀਟਿੰਗ ਦਾ ਸਾਡਾ ਜਿਹੜਾ ਮੁੱਖ ਉਦੇਸ਼ ਹੈ, ਉਹ ਵਪਾਰ ਮੰਡਲ ਦੇ ਵਿੱਚ ਜਿੰਨੇ ਵੀ ਸਾਡੇ ਵੀਰ ਭਰਾ ਵਪਾਰੀ ਵੀਰ ਨੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੈ। ਔਰ ਜਿਹੜੀ ਤੁਸੀਂ ਸਮੱਸਿਆ ਸਾਨੂੰ ਦੱਸ ਰਹੇ ਹੋ, ਉਹਨਾਂ ਨੂੰ ਅਸੀਂ ਨੋਟ ਬਕਾਇਦਾ ਕਰ ਰਹੇ ਹਾਂ ਔਰ ਟਾਈਮ ਬਾਏ ਟਾਈਮ ਅਸੀਂ ਹਰ ਸਮੱਸਿਆ ਦਾ ਹੱਲ ਕੱਢਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਅਸੀਂ ਕੱਢਿਆ ਵੀ ਹੈ, ਕੁਝ ਰਹਿ ਗਈਆਂ ਹੋਣਗੀਆਂ, ਉਹ ਵੀ ਅਸੀਂ ਕੱਢਾਂਗੇ। ਅੱਜ ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਸੀਗਾ ਕਿ ਅਸੀਂ ਰੂਬਰੂ ਇੱਕ ਦੂਜੇ ਦੇ ਹੋਈਏ, ਆਹਮਣੇ ਸਾਹਮਣੇ ਬੈਠ ਕੇ ਗੱਲ ਕਰੀਏ, ਤਾਂ ਜੋ ਜਿਹੜੀਆਂ ਸਮੱਸਿਆਵਾਂ ਸਾਂਝੀਆਂ ਨੇ, ਉਹ ਸਾਂਝੇ ਤੌਰ ਤੇ ਹੱਲ ਕੀਤੀਆਂ ਜਾ ਸਕਣ, ਜਿਨ੍ਹਾਂ ਵਿੱਚੋਂ ਇੱਕ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਬਾਜ਼ਾਰ ਬਹੁਤ ਭੀੜਾ ਬਾਜ਼ਾਰ ਹੈ। ਇਸ ਦੇ ਵਿੱਚ ਅਲੱਗ ਤੋਂ ਕੋਈ ਵੱਡੀ ਪਾਰਕਿੰਗ ਦੀ ਕੋਈ ਸਪੇਸ ਇੱਥੇ ਨਹੀਂ ਹੈਗੀ ਔਰ ਅਸੀਂ ਇਹ ਕੰਮ ਕਰਨ ਨੂੰ ਬਿਲਕੁਲ ਤਿਆਰ ਹਾਂ, ਜੋ ਤੁਸੀਂ ਸਾਨੂੰ ਸੁਜੈਸਟ ਕੀਤਾ ਹੈ ਕਿ ਵੀ ਇਹਦੇ ਵਿੱਚ ਫੋਰ ਵੀਲਰਸ ਜਿਹੜੇ ਆ ਉਹ ਇਸ ਬਾਜ਼ਾਰ ਦੇ ਵਿੱਚ ਨਾ ਆਉਣ। ਸੋ ਅਸੀਂ ਉਸ ਚੀਜ਼ ਦੇ ਨਾਲ ਐਗਰੀ ਕਰਦੇ ਹਾਂ। ਤਾਂ ਓਨਲੀ ਇਸ਼ੂ ਇਸ ਕਿ ਜਦੋਂ ਅਸੀਂ ਇਹ ਬੰਦ ਕਰਦੇ ਹਾਂ, ਫਿਰ ਤੁਹਾਡੇ ਬਾਜ਼ਾਰ ਦੇ ਵਿੱਚੋਂ ਹੀ ਵਪਾਰੀ ਭਰਾ ਸਾਨੂੰ ਆਣ ਕੇ ਕਹਿੰਦੇ ਨੇ ਵੀ ਜੇ ਤੁਸੀਂ ਫੋਰ ਵੀਲਰ ਬੰਦ ਕਰਦੇ ਹੋ ਤੇ ਸਾਡੀ ਗਾਹਕੀ ਖਰਾਬ ਹੁੰਦੀ। ਸੋ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਸਾਨੂੰ ਇੱਕ ਕਾਈਂਡਲੀ ਸਾਂਝਾ ਮਤਾ ਪਾ ਕੇ ਦੇ ਦਿਓ ਤੇ ਅਸੀਂ ਇਸ ਚੀਜ਼ ਨੂੰ ਸਵੇਰ ਤੋਂ ਹੀ ਇੰਪੋਜ਼ ਕਰਕੇ ਇਨ ਪਲੇਸ ਕਰ ਦਵਾਂਗੇ ਵੀ ਫੋਰ ਵੀਲਰ ਜਿਹੜੇ ਉਹ ਇਸ ਬਾਜ਼ਾਰ ਦੇ ਵਿੱਚ ਨਾ ਐਂਟਰ ਹੋਣ। ਇਹ ਇਸ ਵਾਸਤੇ ਸਾਨੂੰ ਤੁਹਾਡਾ ਸਾਥ ਚਾਹੀਦਾ, ਕਿਉਂਕਿ ਇਹ ਤੁਹਾਡੇ ਵਾਸਤੇ ਹੀ ਅਸੀਂ ਕਰਨਾ, ਗੁਰਦਾਸਪੁਰ ਸ਼ਹਿਰ ਵਾਸਤੇ ਕਰਨਾ, ਸ਼ਹਿਰ ਦੇ ਨਿਵਾਸੀਆਂ ਵਾਸਤੇ ਕਰਨਾ, ਮਾਰਕੀਟ ਵਾਸਤੇ ਅਸੀਂ ਕਰਨਾ। ਅਸੀਂ ਵੀ ਚਾਹੁੰਦੇ ਹਾਂ ਕਿ ਇਹ ਬਾਜ਼ਾਰ ਖੁਸ਼ਹਾਲ ਬਾਜ਼ਾਰ ਰਹੇ, ਵੱਧ ਤੋਂ ਵੱਧ ਇਹਦੇ ਵਿੱਚ ਗਾਹਕ ਆਉਣ ਤੇ ਸਾਡੇ ਵਪਾਰੀ ਭਰਾਵਾਂ ਦੀ ਵੱਧ ਤੋਂ ਵੱਧ ਇਹਦੇ ਵਿੱਚ ਸੇਲ ਹੋਵੇ। ਪਰ ਇੱਕ ਬੇਨਤੀ ਮੇਰੀ ਇਹਦੇ ਵਿੱਚ ਨਾਲ ਨਾਲ ਇਹ ਵੀ ਹੈ ਕਿ ਹਰ ਇੱਕ ਦੁਕਾਨ ਦੇ ਬਾਹਰ ਜਦੋਂ ਤੁਸੀਂ ਸਮਾਨ ਕੱਢ ਕੇ ਰੱਖਦੇ ਹੋ ਦੁਕਾਨ ਵਾਲੇ, ਤੇ ਮੇਰੀ ਬੇਨਤੀ ਤੁਹਾਨੂੰ ਸਿਰਫ ਇੰਨੀ ਹੈ ਵੀ ਉਹ ਉਹ ਜਿਹੜੀ ਜਗ੍ਹਾ ਹੁੰਦੀ ਹੈ ਉਹ ਪਾਰਕਿੰਗ ਵਾਸਤੇ ਹੁੰਦੀ। ਕਿਸੇ ਨੇ ਆਪਣਾ ਸਕੂਟਰ, ਮੋਟਰਸਾਈਕਲ ਉਸ ਜਗ੍ਹਾ ਤੇ ਪਾਰਕ ਕਰਨਾ ਹੁੰਦਾ। ਜੇ ਇਸ ਕਿਸੇ ਵਿਅਕਤੀ ਨੇ ਤੁਹਾਡੇ ਤੋਂ ਸਮਾਨ ਖਰੀਦਣਾ ਹੈ, ਅਗਰ ਫੋਰ ਐਗਜ਼ਾਮਪਲ ਮੈਂ ਕਿਸੇ ਜਗ੍ਹਾ ਤੋਂ ਕੋਈ ਸਮਾਨ ਖਰੀਦਣਾ ਹੈ, ਮੈਨੂੰ ਪਤਾ ਕਿ ਮੈਂ ਉਸ ਸ਼ਾਪ ਤੋਂ ਖਰੀਦਣਾ, ਉਹਨਾਂ ਦਾ ਸਮਾਨ ਅਗਰ ਅੰਦਰ ਵੀ ਪਿਆ ਹੋਏਗਾ ਤੇ ਮੈਂ ਤਾਂ ਵੀ ਉੱਥੋਂ ਹੀ ਖਰੀਦਣਾ ਹੈ ਜਾ ਕੇ। ਜਦੋਂ ਅਸੀਂ ਬਾਹਰ ਕੱਢ ਕੇ ਸਮਾਨ ਰੱਖਦੇ ਹਾਂ, ਉਹ ਪਾਰਕਿੰਗ ਦੀ ਸਪੇਸ ਖਤਮ ਹੁੰਦੀ ਹੈ, ਜਿਸ ਦੇ ਨਾਲ ਪਾਰਕਿੰਗ ਜਿਹੜੀ ਉਹ ਸੜਕ ਦੇ ਵਿੱਚ ਲੋਕੀ ਕਰ ਜਾਂਦੇ ਨੇ, ਸਾਨੂੰ ਵੀ ਪ੍ਰੋਬਲਮ ਆਉਂਦੀ ਉਸ ਚੀਜ਼ ਦੇ ਨਾਲ। ਸੋ ਇਸ ਕਰਕੇ ਰਲ ਮਿਲ ਕੇ ਆਪਾਂ ਸਾਂਝੇ ਤੌਰ ਤੇ ਡਰਾਈਵ ਚਲਾਵਾਂਗੇ। ਮੈਂ ਆਪਦੇ ਵੱਲੋਂ, ਗੁਰਦਾਸਪੁਰ ਪੁਲਿਸ ਵੱਲੋਂ।
ਅੱਜ ਮੈਂ ਸਮਝਦਾ ਵੀ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਔਰ ਸਾਡੇ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਪੰਜਾਬ ਦੇ ਵਿੱਚ ਵਪਾਰੀਆਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਵਪਾਰੀ ਵਰਗ ਦਾ ਟ੍ਰੇਡ ਕਮਿਸ਼ਨ ਜਿਹੜਾ ਉਹਨੂੰ ਕਨਸਟੀਟਿਊਟ ਕੀਤਾ ਗਿਆ। ਔਰ ਇਹ ਜਿਹੜਾ ਟ੍ਰੇਡ ਕਮਿਸ਼ਨ ਹੈ, ਉਹ ਤਿੰਨ ਟਾਇਰ ਬਣਾਇਆ ਗਿਆ, ਇੱਕ ਸਟੇਟ ਲੈਵਲ ਦੇ ਉੱਪਰ, ਦੂਸਰਾ ਡਿਸਟ੍ਰਿਕਟ ਲੈਵਲ ਦੇ ਉੱਪਰ ਔਰ ਤੀਸਰਾ ਕਨਸਟੀਚੁਐਂਸੀ ਲੈਵਲ ਦੇ ਉੱਪਰ। ਔਰ ਉਹਦੇ ਵਿੱਚ ਵਪਾਰੀ ਵਰਗ ਦੇ ਨੁਮਾਇੰਦਗੀ ਦਿੱਤੀ ਗਈ ਆ, ਵੱਖਰੇ ਵੱਖਰੇ ਵਪਾਰੀ ਅਹ, ਵਰਗਾਂ ਦੇ ਵਿੱਚੋਂ ਉਹਨਾਂ ਦੇ ਨੁਮਾਇੰਦਿਆਂ ਨੂੰ। ਔਰ ਮੇਨ ਮਕਸਦ ਉਹ ਇਹ ਬੋਰਡ ਦਾ, ਇਸ ਕਮਿਸ਼ਨ ਦਾ ਇਹ ਆ ਕਿ ਜਿਹੜੀਆਂ ਵਪਾਰੀ ਵਰਗ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਬਹੁਤ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ, ਉਹਨਾਂ ਨੂੰ ਮਹਿਕਮਿਆਂ ਦੇ ਵਿੱਚ ਖੱਜਲ ਖੁਆਰੀ ਤੋਂ ਬਚਾਇਆ ਜਾਵੇ, ਜਿਹੜੀ ਕੋਈ ਰਿਸ਼ਵਤਖੋਰੀ ਆ ਉਹਦੇ ਤੋਂ ਬਚਾਇਆ ਜਾਵੇ, ਤਾਂ ਕਿ ਇੱਕ ਸਾਫ਼ ਸੁਥਰਾ ਪ੍ਰੋਫੈਸ਼ਨ ਜਿਹੜਾ ਜਿਹੜਾ ਉਹ ਵਪਾਰੀ ਵਰਗ ਨੂੰ ਦਿੱਤਾ ਜਾਵੇ। ਔਰ ਇਹ ਪਹਿਲੀ ਵਾਰ ਹੋਇਆ। ਉਹ ਚਾਹੁੰਦੇ ਨੇ ਵੀ ਸਾਡਾ ਜਦੋਂ ਵਪਾਰੀ ਵਰਗ ਸੁਰੱਖਿਅਤ ਹੋਏਗਾ, ਵਪਾਰੀ ਵਰਗ ਵਧੇਗਾ ਤੇ ਵਪਾਰੀ ਵਰਗ ਦੇ ਨਾਲ ਜਿਹੜੀ ਸਾਡੀ ਆਰਥਿਕ ਐਕਟੀਵਿਟੀ ਆ ਉਹ ਵੀ ਵਧੂਗੀ, ਔਰ ਜਿੰਨੀ ਉਹ ਵਧੂਗੀ ਉਹਦੇ ਨਾਲ ਬਾਜ਼ਾਰ ਦੇ ਵਿੱਚ ਰੌਣਕਾਂ ਆਉਣਗੀਆਂ, ਜਿਹੜੇ ਲੋਕ ਦੁਕਾਨਾਂ ਤੇ ਕੰਮ ਕਰਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਆਊਗੀ। ਸੋ ਇਸ ਤਰੀਕੇ ਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਨੂੰ ਬਹੁਤ ਜ਼ਿਆਦਾ ਹੁਲਾਰਾ ਮਿਲੂਗਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਪਹਿਲੀ ਵਾਰ ਵਪਾਰੀ ਵਰਗ ਨੂੰ ਲਾਮਬੰਦ ਕਰਤਾ ਵੀ ਲਓ ਆਹ ਇੱਕ ਪਲੇਟਫਾਰਮ ਤੁਹਾਨੂੰ ਦੇ ਦਿੱਤਾ, ਤੁਹਾਡੀਆਂ ਸਮੱਸਿਆਵਾਂ ਭਾਵੇਂ ਉਹ ਜੀਐਸਟੀ ਦੀ ਆ, ਭਾਵੇਂ ਉਹ ਸਟਰੀਟ ਲਾਈਟ ਦੀ ਆ, ਭਾਵੇਂ ਉਹ ਬਿਜਲੀ ਦੀ ਆ, ਭਾਵੇਂ ਉਹ ਟੈਕਸੇਸ਼ਨ ਦੀ ਆ ਜਾਂ ਹੋਰ ਨੇ, ਉਹਦੇ ਵਾਸਤੇ ਆ ਜਿਹੜਾ ਕਮਿਸ਼ਨ ਦਾ ਗਠਨ ਹੋਇਆ। ਸੋ ਮੈਂ ਸਮਝਦਾ ਪਰਮੇਸ਼ਵਰ ਕਿਰਪਾ ਕਰੇ ਇਹ ਇਹਦੇ ਨਾਲ ਵਪਾਰੀ ਵਰਗ ਤੇ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਗੈਪ ਆ ਉਹ ਖਤਮ ਹੋਊਗਾ। ਵਪਾਰੀ ਵਰਗ ਔਰ ਐਡਮਿਨਿਸਟ੍ਰੇਸ਼ਨ ਆਪਸ ਦੇ ਵਿੱਚ ਮਿਲ ਕੇ ਕੋਆਰਡੀਨੇਟ ਕਰਕੇ ਇੱਕ ਚੰਗਾ ਤੇ ਸਾਫ਼ ਸੁਥਰਾ ਸਿਸਟਮ ਜਿਹੜਾ ਲੋਕਾਂ ਨੂੰ ਦੇਣ।
ਕਿੰਨੀਆਂ ਮੁਸ਼ਕਲਾਂ ਅੱਜ ਆਈਆਂ ਤੇ ਕਿੰਨੀਆਂ ਹੱਲ ਹੋਈਆਂ ਇੱਥੇ ਮੌਕੇ?
ਧੰਨਵਾਦ। ਦੇਖੋ ਜੀ, ਮੁਸ਼ਕਲਾਂ ਜਿੰਨੀਆਂ ਵੀ ਦੱਸੀਆਂ ਨੇ ਸਾਡੇ ਚੇਅਰਮੈਨ ਸਾਹਿਬ ਨੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਉਹ ਸਾਰੇ ਮਸਲੇ ਨੋਟ ਕੀਤੇ ਨੇ, ਔਰ ਇਹਦੀ ਅਸੀਂ ਇੱਕ ਕਾਪੀ ਆਪਣਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਵੀ ਦੇ ਰਹੇ ਆ ਤਾਂ ਕਿ ਉਹ ਵੱਖਰੇ ਵੱਖਰੇ ਮਹਿਕਮਿਆਂ ਨੂੰ ਇਹ ਭੇਜ ਦੇਣ ਔਰ ਇਹਦੀ ਰਿਡਰੈਸਲ ਹੋ ਜੂਗੀ ਔਰ ਉਹਦੇ ਮੁਤਾਬਕ ਜੋ ਜੋ ਮਸਲੇ ਦੱਸੇ ਨੇ ਉਹਨਾਂ ਦਾ ਜਵਾਬ ਜਿਹੜਾ ਉਹਨਾਂ ਨੂੰ ਮਿਲ ਜੂਗਾ। ਔਰ ਸਾਡੀ ਕੋਸ਼ਿਸ਼ ਹੋਊਗੀ ਅਦਰਵਾਈਜ਼ ਵੀ ਦੇਖੋ ਵਪਾਰੀ ਵਰਗ ਲਈ ਤੇ ਸਰਕਾਰ ਹਮੇਸ਼ਾ ਹੀ ਹਰ ਵਰਗ ਲਈ, ਪਰ ਵਪਾਰੀ ਵਰਗ ਕਿਉਂਕਿ ਕਿਸੇ ਵੀ ਇਕਨੋਮੀ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਆ, ਉਹਨੂੰ ਪ੍ਰਫੁੱਲਤ ਔਰ ਦੀ ਖੁਸ਼ਹਾਲੀ ਸਰਕਾਰ ਦੀ ਜ਼ਿੰਮੇਵਾਰੀ ਆ।
ਸਰ, ਜ਼ਿਲ੍ਹਾ ਪਰਿਸ਼ਦ ਤੁਹਾਡੇ ਕੋਲ ਆ ਔਰ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਪੁਰਾਣਾ ਬੱਸ ਸਟੈਂਡ ਖਾਲੀ ਪਿਆ, ਜੇ ਰੇਹੜੀ ਮਾਰਕੀਟ ਉੱਥੇ ਚੱਲਦੇ ਨੱਬੇ ਪਰਸੈਂਟ ਜਿਹੜੀ ਸਾਡੀ ਟ੍ਰੈਫਿਕ ਜਿਹੜੀ ਜਿਹੜੀ
ਸਰ ਫਿਕਰ ਨਾ ਕਰੋ, ਇਹ ਪਹਿਲੀ ਸਰਕਾਰ ਆ ਜਿੱਥੇ ਜ਼ਿਲ੍ਹਾ ਪਰਿਸ਼ਦ ਦੀਆਂ ਦੁਕਾਨਾਂ ਬੰਦ ਹੋਈਆਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖੋਲ੍ਹ ਕੇ ਵਾਪਸ ਕੀਤੀਆਂ। ਆਹ ਵਪਾਰੀ ਵਰਗ ਨੂੰ ਇਸ ਸਰਕਾਰ ਦਾ ਫਾਇਦਾ ਹੋਇਆ, ਨਹੀਂ ਤੇ ਜਿਸ ਤਰ੍ਹਾਂ ਉਹਨਾਂ ਦੀ ਐਵਿਕਸ਼ਨ ਹੋ ਗਈ ਸੀਗੀ ਔਰ ਉਹਨਾਂ ਨੂੰ ਘਰੋਂ ਬਾਹਰ ਕਰਤਾ ਸੀਗਾ, ਇਹ ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਿਹਨੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਜਗ੍ਹਾ ਨੂੰ ਵਧੀਆ ਤਰੀਕੇ ਨਾਲ ਯੂਟਿਲਾਈਜ਼ ਕਰਾਂਗੇ, ਸਾਰਿਆਂ ਨਾਲ ਸਲਾਹ ਕਰਕੇ ਉਹਨੂੰ ਦੇਖਾਂਗੇ।
ਕੀ ਕਹਿਣਾ ਚਾਹੋਗੇ?
ਲਾ ਤੇ ਲੈਂਦੇ
ਇੱਕ ਇੱਕ ਮਿੰਟ।
ਪਹਿਲੀ ਮੀਟਿੰਗ ਹੋਈ ਹੈ ਔਰ ਪਹਿਲੀ ਸਕਸੈਸਫੁਲ ਹੋਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਪਾਰੀਆਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਦੀਆਂ ਮੁਸੀਬਤਾਂ ਨੂੰ ਵੇਖਦਿਆਂ ਹੋਏ ਇੱਕ ਵਿਸ਼ਾਲ ਵੀ, ਅਹ, ਇੱਕ ਆਪਣਾ ਵਪਾਰ ਕਮਿਸ਼ਨ ਫਾਰਮ ਕੀਤਾ, ਜੋ ਤਿੰਨ ਫੇਸ ਵਿੱਚ ਕੰਮ ਕਰ ਰਿਹਾ ਜੀ, state level, district level and Vidhan Sabha level. ਤੋਂ ਸਟੇਟ ਦੇ ਸਾਡੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ, ਵਾਈਸ ਚੇਅਰਮੈਨ ਸ਼੍ਰੀ ਅਨੀਲ ਠਾਕੁਰ ਜੀ ਨੇ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਗੱਲ ਕਰੀਏ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ ਮੈਂ ਬਤੌਰ ਚੇਅਰਮੈਨ ਵਪਾਰੀ ਵਰਗ ਚੋਂ ਆਇਆ। ਮੇਰੇ ਨਾਲ ਮੇਰੇ ਸਾਰੇ ਚੇਅਰਮੈਨ ਨੇ, ਪਾਰੋਵਾਲ ਸਾਹਿਬ ਬਟਾਲੇ ਤੋਂ ਨੇ, ਰਜਿੰਦਰ ਨੰਦਾ ਜੀ ਗੁਰਦਾਸਪੁਰ ਤੋਂ, ਇਹ ਡਿਸਟ੍ਰਿਕਟ 'ਚ ਪਹਿਲੇ ਮੇਰੇ ਮੈਂਬਰ ਵੀ ਨੇ। ਆਪਣੇ ਨਾਲ ਆ ਗਏ ਰਜੀਵ ਜੀ ਦੀਨਾਨਗਰ ਤੋਂ, ਰੁ- ਰੁਪਿੰਦਰ ਜੀ ਰੁਪਿੰਦਰ ਜੀ ਆਪਣੇ ਸ਼੍ਰੀ ਹਰਗੋਬਿੰਦਪੁਰ ਤੋਂ, ਸੋਨੀ ਸਾਹਿਬ ਡੇਰਾ ਬਾਬਾ ਨਾਨਕ ਤੋਂ, ਗੁਰਪ੍ਰੀਤ ਸਿੰਘ ਆਪਣੇ ਫਤਿਹਗੜ੍ਹ ਚੂੜੀਆਂ ਤੋਂ, ਇਹ ਸਾਡੇ ਮੈਂਬਰ ਵੀ ਨੇ। ਇਹਦੇ ਨਾਲ ਹੀ ਇਹ ਜਦੋਂ ਡਿਸਟ੍ਰਿਕਟ ਦੀ ਕਮੇਟੀ ਬਣੀ ਹੈ, ਇਹਦੇ ਵਿੱਚ ਸਾਡੇ ਨਾਲ ਅਫਸਰ ਸਾਹਿਬਾਨ ਸਾਡੇ ਮੈਂਬਰ ਨੇ ਤੇ ਉਹ ਫਿਰ ਸਾਡਾ ਕੰਮ ਥੋੜਾ ਆਸਾਨ ਹੋ ਗਿਆ ਕਿ ਸਾਡਾ ਅ, ਪੰਜਾਬ ਸਰਕਾਰ ਨੇ ਕਿਹਾ ਕਿ ਤੁਸੀਂ ਹੁਣ ਵਪਾਰੀਆਂ ਨੂੰ ਦਫ਼ਤਰਾਂ ਦੇ ਧੱਕੇ ਖਾਣ ਦੀ ਕੋਈ ਲੋੜ ਨਹੀਂ, ਤੁਸੀਂ ਬਾਜ਼ਾਰਾਂ 'ਚ ਮੀਟਿੰਗ ਕਰੋ, ਅਫਸਰਾਂ ਨੂੰ ਬਾਜ਼ਾਰਾਂ 'ਚ ਲੈ ਕੇ ਜਾਓ, ਮੁਸ਼ਕਲਾਂ ਬਾਜ਼ਾਰਾਂ 'ਚ ਸੁਣੋ, ਬਾਜ਼ਾਰਾਂ 'ਚ ਹੀ ਹੱਲ ਕਰੋ। ਸੋ ਇਸ ਮਸਲੇ ਤੇ ਸਾਡੀ ਪਹਿਲੀ ਡਿਸਟ੍ਰਿਕਟ ਲੈਵਲ ਦੀ ਮੀਟਿੰਗ ਆ। ਇਹ ਸਾਡੀ ਪਹਿਲੀ ਮੀਟਿੰਗ ਤੋਂ ਬਾਅਦ ਇਹ ਮੀਟਿੰਗ ਖਤਮ, ਸਿਲਸਿਲਾ ਅੱਗੇ ਤੋਂ ਜਾਰੀ ਆ। ਹੁਣ ਵਿਧਾਨ ਸਭਾ ਲੈਵਲ ਦੀਆਂ ਸਾਡੀਆਂ ਲਗਾਤਾਰ ਮੀਟਿੰਗ ਜਾਰੀ ਆ, ਉਹਦੀ ਕਮੇਟੀ ਸਾਡੀ ਵੱਖਰੀ ਬਣੀ ਹੈ। ਤੇ ਮੈਂ ਦੱਸਣਾ ਚਾਹੂੰਗਾ, ਅਸੀਂ ਸਾਰੇ ਗੁਰਦਾਸਪੁਰ ਦੇ ਹਲਕੇ ਦੀਆਂ ਜਾਂ ਵੱਖ
ਮੇਨ ਮੇਜਰ ਕਿਹੜੀ ਪ੍ਰੋਬਲਮ ਆਈ ਹੈ ਜੋ ਦੁਕਾਨ ਵਾਲਿਆਂ ਨੂੰ ਜਿਹੜੀ ਆਈ ਹੈ ਮੇਨ?
ਇੱਥੇ ਮੇਨ ਮੇਜਰ ਪ੍ਰੋਬਲਮ ਜਿਹੜੀ ਆਈ ਹੈ, ਇੱਕ ਤੇ ਤਾਰਾਂ ਦਾ ਜਾਲ ਸਾਰੇ ਪਾਸੇ ਬਹੁਤ ਜ਼ਿਆਦਾ ਫੈਲਿਆ ਹੋਇਆ, ਨੰਗੀਆਂ ਤਾਰਾਂ ਨੇ, ਜਿਹਦੇ ਕਰਕੇ ਪਹਿਲੇ ਵੀ ਤਿੰਨ ਚਾਰ ਦੁਕਾਨਾਂ ਨੂੰ ਅੱਗ ਲੱਗੀ ਸੀ। ਸੋ ਮੈਂ ਮਹਿਸੂਸ ਕਰਦਾ ਕਿ ਇਹ ਤਾਰਾਂ ਦਾ ਸਭ ਤੋਂ ਪਹਿਲੇ ਕੇਬਲਸ ਪੈਣੀਆਂ ਬਹੁਤ ਜ਼ਰੂਰੀ ਨੇ ਤੇ ਇਹ ਆਪਾਂ ਹੁਣ ਸਾਡਾ ਕਮਿਸ਼ਨ ਨੇ ਸਾਰਾ ਕੁਝ ਨੋਟ ਕਰ ਲਿਆ। ਉਸ ਤੋਂ ਬਾਅਦ ਸੜਕ ਟੁੱਟੀ ਦੀ ਆ, ਇਹਦੀ ਵੀ ਜ਼ਰੂਰਤ ਆ। ਇੱਕ ਸਾਨੂੰ ਕੈਮਰੇਸ ਦੀ ਲੋੜ ਆ, ਇੱਥੇ ਸੀਸੀਟੀਵੀ ਕੈਮਰਾ ਲੱਗਣਾ ਬਹੁਤ ਜ਼ਰੂਰੀ ਆ। ਇੱਕ ਕੁਝ ਵਾਰਦਾਤਾਂ ਪਿਛਲੇ ਸਮੇਂ 'ਚ ਹੋਈਆਂ, ਉਸ ਕਰਕੇ ਆਪਾਂ ਨੂੰ ਥੋੜੀ ਇੱਥੇ ਪੀਸੀਆਰ ਦੀ ਥੋੜੀ ਬਾਜ਼ਾਰਾਂ ਵਿੱਚ ਵਧਾਉਣੀ ਚਾਹੀਦੀ ਆ। ਮੈਨੂੰ ਪਤਾ ਤੁਸੀਂ ਕੀ ਕੁਐਸਚਨ ਕਹਿਣਾ ਚਾਹੁੰਦੇ ਹੋ, ਮੈਂ ਦੱਸ ਦਿੰਦਾ ਕਿ ਜੋ ਪਿਛਲੇ ਦੋ ਤਿੰਨ ਘਟਨਾਵਾਂ ਵਾਪਰੀਆਂ, ਉਸ ਕਰਕੇ ਆਪਾਂ ਵੀ ਚਾਹੁੰਦੇ ਹਾਂ ਕਿ ਇੱਥੇ ਸਿਕਿਉਰਿਟੀ ਜਿਹੜੀ ਹੈ ਬਾਜ਼ਾਰ 'ਚ ਜ਼ਿਆਦਾ ਲੱਗੇ। ਆਪਾਂ ਪ੍ਰਸ਼ਾਸਨ ਨਾਲ ਸਾਡੀ ਲਗਾ ਅੱਗੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਤੁਹਾਡੇ ਬਾਜ਼ਾਰ ਨੂੰ ਬਾਜ਼ਾਰਾਂ ਨੂੰ ਸੁਰੱਖਿਅਤ ਕਰਨ ਲਈ ਇੱਥੇ ਬਕਾਇਦਾ ਇੱਥੇ ਸਿਕਿਉਰਿਟੀ ਅਫਸਰ ਇੱਥੇ ਆ ਕੇ, ਇੱਥੇ ਮੁਲਾਜ਼ਮ ਆ ਕੇ ਡਿਊਟੀਆਂ ਦੇਣਗੇ। ਇਹਦੇ ਨਾਲ ਹੀ ਸਮੱਸਿਆਵਾਂ ਹੋਰ ਵੀ ਨੇ, ਸਫਾਈ ਦਾ ਤੁਹਾਨੂੰ ਪਤਾ ਹੀ ਹੈ, ਸਾਰੀ ਸਮੱਸਿਆ ਵਾ ਪੂਰੇ। ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਹੋ ਕਿ ਨਾਲੀਆਂ ਦੇ ਬਲੋਕੇ ਸਾਰੇ ਪਾਸੇ ਆ, ਹਨਾ, ਪਾਣੀ ਪਾਸ ਨਹੀਂ ਹੋ ਰਿਹਾ, ਨਾਲੀਆਂ ਦੀ ਅ, ਅ, ਬਲਾਕੇ ਦੀ ਸਮੱਸਿਆ, ਕੂੜੇ ਦੇ ਢੇਰ ਥਾਂ ਥਾਂ ਲੱਗੇ ਆ। ਸੋ ਮੈਂ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਿਹਾ, ਸਾਡਾ ਵਪਾਰ ਕਮਿਸ਼ਨ ਮੀਟਿੰਗ ਕਰਨ ਜਾ ਰਿਹਾ। ਜਲਦੀ ਮੀਟਿੰਗ ਕਰਕੇ ਜਿੱਦਾਂ ਵੀ ਹੋ ਸਕਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਹ ਗੱਲਾਂ ਨਾਲ ਗੱਲਾਂ ਨਾਲ ਨਹੀਂ ਚੱਲੂਗਾ, ਤੁਹਾਨੂੰ ਕੰਮ ਕਰਕੇ ਦੱਸਾਂਗੇ। ਇਹ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਨੇ, ਪ੍ਰੋਪਰ ਇਹਦਾ ਹਰ ਡਿਪਾਰਟਮੈਂਟ ਨੂੰ ਸ਼ਿਕਾਇਤ ਜਾਊਗੀ, ਪ੍ਰੋਪਰ ਫੋਲੋ ਅਪ ਕਰਕੇ ਨੈਕਸਟ ਮੀਟਿੰਗ ਤੱਕ ਆਪਾਂ ਜਵਾਬ ਦੇਣਾ ਹਰ ਇੱਕ ਨੂੰ ਕਿ ਤੁਸੀਂ ਕੁਐਸਚਨ ਕਰੋ, ਪੁੱਛਿਓ ਸਾਨੂੰ ਕਿ ਤੁਸੀਂ ਉਹਦਾ ਕੀ ਬਣਿਆ। ਆਪਾਂ ਪ੍ਰੋਪਰ ਇਹਦਾ ਹੱਲ ਸੋਲੂਸ਼ਨ ਲੱਭਾਂਗੇ। ਸਿਰਫ ਆ ਕਿ ਦੇਖੋ, ਜਿਹੜਾ ਵਪਾਰੀ ਵਰਗ ਆ, ਉਹ ਸਰਕਾਰ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ ਅਰਥ ਵਿਵਸਥਾ ਦੀ।
ਭਾਈ, ਜਿਹੜੇ ਕੈਮਰੇ ਦੀ ਗੱਲ ਕੀਤੀ, ਕੈਮਰੇ ਲੱਗੇ ਵੀ ਹੋਏ ਆ, ਕੁਛ ਉਹ ਖਰਾਬ ਵੀ ਹੈਗੇ ਆ।
ਹਾਂ,
ਤੇ ਕੈਮਰੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਲੱਗ ਜਾਣੇ ਚਾਹੀਦੇ, ਕਿਉਂਕਿ ਲੋਕਾਂ ਦੀ ਤੇ ਬੜੀ ਚਿਰ ਤੋਂ ਮੰਗ ਆ।
ਦੇਖੋ ਹਰੀਸ਼ ਹਰੀਸ਼ ਜੀ, ਲਾਸਟ ਸਾਲ ਦੀ ਗੱਲ ਕਰਦੇ ਆ, ਸਤੱਤਰ ਸਾਲ
ਮਤਲਬ ਹੁਣ ਲਾਸਟ ਸਾਲ ਰਹਿ ਗਿਆ ਸਰਕਾਰ ਦਾ।
ਇਹ ਲਾਸਟ ਨਹੀਂ ਹੈਗਾ ਜੀ, ਬੜੇ ਸਾਲ ਹੈਗੇ।
ਕਿ ਕਿੰਨ ਕਿ ਕਿੰਨ
ਨਹੀਂ, ਇਲੈਕਸ਼ਨ ਤੇ ਸਤਾਈ ਦੇ ਹੋਣੇ ਆ।
ਲਾਸਟ ਬੜੇ ਸਾਲ ਨੇ ਸਾਡੇ।
ਇੱਕ ਕਿੰਨੇ ਸਾਲ ਹੋ ਗਏ ਆ ਇੰਡੀਪੈਂਡੈਂਟ ਹੋਇਆ ਨੂੰ?
ਉਹ ਬੱਲੀ ਬਾਤੀ ਹੈ ਸਰਕਾਰ ਦੀ ਸਮਾਂ ਦੱਸੇਗਾ।
ਉੱਨੀ ਸੌ ਸੰਤਾਲੀ ਤੋਂ ਬਾਅਦ ਆਜ਼ਾਦੀ ਆਇਆ, ਅੱਜ ਤੱਕ ਬੇਸਿਕ ਸਹੂਲਤਾਂ ਕੀ ਆ ਸਾਡੇ ਕੋਲ? ਇੱਕ ਵੇਖੋ, ਬਲਾਕੇ ਜਾਂ ਨਾਲੀ ਦਾ ਪਾਣੀ ਪਾਸ ਨਹੀਂ ਕਰ ਪਾ ਰਹੀ, ਸੀਵਰੇਜ ਸਿਸਟਮ ਨਹੀਂ ਹੈਗੇ। ਸਰਕਾਰਾਂ ਕਿਹਦੀਆਂ ਆਈਆਂ ਪਹਿਲੇ? ਨਵੀਂ ਸਰਕਾਰ ਆਈ ਆ। ਤੁਸੀਂ ਤੁਹਾਨੂੰ ਇਹ ਵੀ ਪਤਾ ਕਿ ਜੇ ਤੁਸੀਂ ਇਹ ਗੱਲਾਂ ਕਰਦੇ ਹੋ ਤੇ ਕਮੇਟੀ ਅਜੇ ਤੱਕ ਸਾਡੇ ਕੋਲ ਚਾਰਜ ਨਹੀਂ ਆਇਆ, ਇਲੈਕਟਡ ਕਮੇਟੀ ਹੁੰਦੀ ਆ।
ਮਤੇ ਪਾਸ ਹੁੰਦੇ ਨੇ, ਮਤੇ ਅੱਗੇ ਜਾਂਦੇ ਨੇ। ਸੋ ਸਾਡੇ ਕੋਲ ਜਗ੍ਹਾ ਵੀ ਹੈਗੀ ਆ, ਉਹਨਾਂ ਨੇ ਕੋਲ ਅੱਜ ਜਗ੍ਹਾ ਲੈ ਲਓ ਯਾਰ, ਵੀ ਸਾਡੇ ਕੋਲ ਪੇਪਰਸ ਨੇ, ਉਹ ਅੱਜ ਜਗ੍ਹਾ ਤੇ ਕੂੜਾ ਸੁੱਟਣਾ ਸ਼ੁਰੂ ਕਰ ਦਿਓ। ਇਹ ਰਾਜਨੀਤੀ ਨਾ ਕਰੋ ਕਿ ਸ਼ਿਕਾਇਤਾਂ ਕਰਦੇ ਹੁੰਦੇ ਨੇ ਬੰਦੇ ਖੜੇ ਕਰਕੇ ਫਿਰ ਉੱਥੇ ਉੱਥੇ ਹਾਂ,
ਸਰ, ਸਾਡੇ ਸ਼ਹਿਰ ਦੀ ਮਾੜੀ ਕਿਸਮਤ ਆ ਕਿ ਜਿਹੜੇ ਸੀਸੀਟੀਵੀ ਕੈਮਰੇ ਆ, ਉਹ ਰਾਤ ਤੁਹਾਡੇ ਵਰਗੀਆਂ ਸੰਸਥਾਵਾਂ ਜਿਹੜੀਆਂ ਉਹ ਲਗਾਉਂਦੀਆਂ, ਜਦ ਕਿ ਸਰਕਾਰ ਨੂੰ ਲਗਾਉਣੇ ਚਾਹੀਦੀ ਪਹਿਲਾਂ। ਅੱਗੇ ਦਾ ਨਹੀਂ ਪਤਾ, ਪਰ ਉਹਨਾਂ ਦੀ ਰਿਪੇਅਰ ਨਹੀਂ ਹੁੰਦੀ, ਜੋ ਮੇਜਰ ਕਾਰਨ ਹੈ।
ਆਪਾਂ ਹੁਣ ਅਫਸਰਸ਼ਾਹੀ ਨਾਲ, ਆਪਾਂ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ, ਵੇਖੋ ਵਪਾਰ ਕਮਿਸ਼ਨ ਕਿਸ ਕਰਕੇ ਬਣਿਆ? ਤੁਹਾਡੇ ਮਸਲਿਆਂ ਲਈ ਬਣਿਆ। ਤੁਹਾਡੇ ਮਸਲੇ ਹੁਣ ਤੁਹਾਨੂੰ ਦਫ਼ਤਰਾਂ ਜਾਣ ਦੀ ਲੋੜ ਨਹੀਂ। ਸਾਡੇ ਚੇਅਰਮੈਨ ਸਾਹਿਬ ਇੱਥੇ ਬੈਠੇ ਨੇ, ਸਾਡੇ ਮੈਂਬਰ ਸਾਹਿਬ ਨੇ ਗੁਰਦਾਸਪੁਰ ਤੋਂ, ਸਾਡੇ ਮੈਂਬਰ ਸਾਹਿਬ ਨੇ ਇੱਥੇ ਆਪਣੇ ਬਾਬਾ ਸੋਢੀ ਜੀ ਮੈਂਬਰ ਨੇ। ਇੱਕ ਟੀਮ ਤਿਆਰ ਹੋ ਗਈ ਹੈ। ਤੁਸੀਂ ਸ਼ਿਕਾਇਤਾਂ ਦੱਸੋ ਯਾਰ, ਹੱਲ ਨਹੀਂ ਹੋਣਗੀਆਂ ਤੇ ਫਿਰ ਕੁਐਸਚਨ ਕਰ ਲਿਓ।
ਟ੍ਰੈਫਿਕ ਦੀ ਵੀ ਗੱਲ ਕੀਤੀ ਗਈ।
ਟ੍ਰੈਫਿਕ ਦੇਖੋ, ਤੁਹਾਨੂੰ ਪਤਾ ਕਿ ਸਾਡਾ ਸ਼ਹਿਰ ਜਿਹੜਾ ਬਾਜ਼ਾਰ ਆ ਨਾ, ਭੀੜਾ ਬਾਜ਼ਾਰ ਆ, ਉਸ ਕਰਕੇ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਕਿ ਸਾਡੇ ਕੋਲ ਪ੍ਰੋਪਰ ਇੱਥੇ ਅੱਜ ਤੱਕ ਪ੍ਰੋਪਰ ਸਾਡੇ ਕੋਲ ਪਾਰਕਿੰਗ ਹੈ ਹੀ ਨਹੀਂ ਕਿਤੇ ਵੀ। ਨਹਿਰੂ ਪਾਰਕ
ਪੁਰਾਣੇ ਪੁਰਾਣੇ ਬੱਸ ਸਟੈਂਡ ਦੀ ਗੱਲ ਕੀਤੀ, ਉਹ ਯੂਜ਼ ਨਹੀਂ ਹੈਗਾ, ਲੇਕਿਨ ਉੱਥੇ ਵੀ ਪਾਰਕਿੰਗ ਹੋ ਸਕਦੀ ਹੈ, ਰੇਹੜੀ ਮਾਰਕੀਟ ਉੱਥੇ ਜਾ ਸਕਦੀ ਆ, ਸੋਲੂਸ਼ਨ ਆਪਣੇ ਆਪ ਹੋ ਜਾਂਦਾ।
ਹੁਣ ਜੀ ਹੁਣ ਸਾਡੀ ਪਹਿਲੀ ਮੀਟਿੰਗ ਸੀ ਨਾ, ਤੁਹਾਨੂੰ ਕਿਦਾਂ ਦਾ ਮਹਿਸੂਸ ਹੋ ਰਿਹਾ ਕਿ ਇਹ ਮੀਟਿੰਗ ਵਧੀਆ ਕਿ ਮਾੜੀ ਰਹੀ ਆ?
ਤਾਂ ਹੀ ਸਰ ਸਵਾਲ ਕਰ ਰਹੇ ਹਾਂ ਅਸੀਂ।
ਇੱਕ ਸਰ ਸਰ ਇੱਕ ਕੱਲ ਮੀਟਿੰਗ
ਅੱਛਾ, ਵਧੀਆ ਨਾ। ਇਸ ਕਰਕੇ ਤੁਸੀਂ ਕੁਐਸਚਨ ਦੱਸੋ ਯਾਰ, ਆਪਾਂ ਹੱਲ ਕਰਾਉਣੇ, ਸਾਡੀ ਜ਼ਿੰਮੇਵਾਰੀ ਆ।
ਅੱਛਾ ਚਲੋ ਅਹ ਸਾਹਿਬ, ਤੁ- ਅਹ ਤੁਹਾਡੀ ਸਰਕਾਰ 'ਚ ਭਗਵੰਤ ਸਿੰਘ ਮਾਨ ਨੇ ਸੀਐਮ ਜੋ ਉਹਨਾਂ ਕਿਹਾ ਕਿ ਪੰਜਾਬੀ ਨੂੰ ਆਪਾਂ ਪਹਿਲ ਦੇ ਆਧਾਰ ਤੇ ਰੱਖਾਂਗੇ।
ਇੱਕ ਸਰ ਕੱਲ
ਉਹ ਪਿੱਛੇ ਵੇਖਿਓ, ਤੁਹਾਡੇ ਬੋਰਡ ਲੱਗਾ, ਇੱਕ ਮਿੰਟ ਪਿੱਛੇ ਦੇਖਿਓ, ਪਿੱਛੇ ਦੇਖਿਓ ਇੱਕ ਮਿੰਟ, ਕੀ ਲਿਖਿਆ ਉਹ? ਅੱਜ ਮੀਟਿੰਗ ਕਿਹਦੀ, ਕੀ ਲਿਖਿਆ ਹੈ?
ਬੇਨਤੀ ਆ ਜੀ,
ਇੱਥੇ ਪ- ਕਿੱਥੇ ਗਿਆ ਸਾਰਾ ਉਹ ਸਿਸਟਮ?
ਜੇ ਕਿਸੇ ਨੇ ਬਣਾਉਣ ਲੱਗਿਆ ਕੋਈ ਮਿਸ ਮਿਸ ਪ੍ਰਿੰਟ ਹੋ ਗਿਆ ਤੇ ਆਪਾਂ ਨੂੰ ਅੱਗੇ ਅੱਗੇ ਤੋਂ ਅੱਗੇ ਤੋਂ ਠੀਕ ਕਰਾਂ, ਆਪਾਂ ਅੱਗੇ ਤੋਂ ਇਹਨੂੰ ਠੀਕ ਇਹਨੂੰ ਠੀਕ ਕਰਾਂਗੇ ਜੀ।
ਸਾਰੇ ਸ਼ਹਿਰ 'ਚ ਲੱਗੇ ਆ ਜੀ, ਇਸ ਲਿਖਤ 'ਚ ਲੱਗੇ।
ਜੇ ਕਿਤੇ ਵੀ ਕਿਤੇ ਬਣਾਉਣ ਲੱਗਿਆ ਕਿਸੇ ਕੋਲ ਕੋਈ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਤੇ ਇਹਨੂੰ ਆਪਾਂ ਜ਼ਰੂਰ ਅੱਗੇ ਤੋਂ ਖਾਸ ਖਿਆਲ ਰੱਖਾਂਗੇ। ਸਾਡੀ ਪੰਜਾਬੀ ਲੈਂਗੁਏਜ ਹੀ ਪਹਿਲੀ ਲੈਂਗੁਏਜ ਆ, ਗਾਂਹ ਤੋਂ ਆਪਾਂ ਖਾਸ ਖਿਆਲ ਰੱਖਾਂਗੇ। ਜੋ
ਅਮਰਜੀਤ ਜੀ, ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਵਪਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇੱਕ ਨਾ ਇੱਕ ਭਾਈ ਕੱਲ ਮੀਟਿੰਗ ਹੋਈ ਸਿਮਰ ਜੀ, ਇੱਕ ਕੱਲ ਇੱਕ ਇੱਕ ਕੱਲ ਮੀਟਿੰਗ ਹੋਈ ਸੀ, ਵਿਧਾਇਕ ਵੱਲੋਂ ਮੁੱਦਾ ਚੁੱਕਿਆ ਗਿਆ ਸੀ ਕਿ ਡੀਸੀ ਤੇ ਏਡੀਸੀ ਜਿਹੜੇ ਆ ਉਹ ਜਗ੍ਹਾ ਪ੍ਰੋਵਾਈਡ ਨਹੀਂ ਕਰਵਾ ਰਹੇ ਕੂੜਾ ਚੁੱਕਣ ਦੀ, ਤੇ ਭ੍ਰਿਸ਼ਟ ਜਿਹੜੇ ਵੀ ਅਫਸਰ ਹੋਣਗੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਵਨ ਬਾय ਵਨ ਮੈਨੂੰ ਹੁਕਮ ਕਰੋ, ਮੈਂ ਹਾਂ, ਪਹਿਲੇ ਉਹ ਆਪਣੀ ਵੱਲ ਝਾਤੀ ਮਾਰ ਲੈਣ।
ਜਗ੍ਹਾ।
ਵੇਖੋ, ਮੈਂ ਤੇ ਇੱਕੋ ਬੇਨਤੀ ਕਰਦਾ ਕਿ ਜਾਂ ਤੇ ਕਰਪਸ਼ਨ ਨੂੰ ਕਰਪਸ਼ਨ ਫ੍ਰੀ ਕਰ ਦੇਣਾ ਚਾਹੀਦਾ, ਜਾਂ ਤੇ ਉਹ ਆਪਣੇ ਵੱਲ ਝਾਤੀ ਮਾਰ ਲੈਣ ਇੰਨੀ ਗੱਲ ਕਰਨ ਤੋਂ ਪਹਿਲਾਂ। ਮੈਂ ਇਸ ਤੋਂ ਇਲਾਵਾ ਦੂਜੀ ਗੱਲ ਨਹੀਂ ਕਰਦਾ। ਅਫਸਰ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦੇ ਪਏ ਨੇ। ਜੇ ਜਗ੍ਹਾ ਦੀ ਗੱਲ ਆ, ਤੂੰ ਮੇਰਾ ਭਰਾ ਵਾ, ਮੇਰੇ ਕੋਲ ਆਓ। ਸਾਢੇ ਚਾਰ ਏਕੜ ਮੁਸਤਫਾ ਰੋਡ ਤੇ ਮੈਂ ਜਗ੍ਹਾ ਦੇਣਾ, ਕੋਈ ਉੱਥੇ ਰਹਿਣ ਕੋਈ ਵੀ ਉੱਥੇ ਮਤਲਬ ਬੰਦਾ ਨਹੀਂ ਰਹਿ ਰਿਹਾ, ਕੋਈ ਉੱਥੇ ਆਬਾਦੀ ਨਹੀਂ ਹੈਗੀ। ਤੁਸੀਂ ਜਗ੍ਹਾ ਲੈ ਕੇ ਉੱਥੇ ਜਦੋਂ ਮਰਜ਼ੀ ਕਾਰਵਾਈ ਸ਼ੁਰੂ ਕਰ ਦਿਓ। ਮੇਰੇ ਕੋਲ ਐਫੀਡੇਵਿਟ ਲੈ ਲਿਓ। ਪੰਜ ਸਾਲ, ਦਸ ਸਾਲ ਲਈ ਫ੍ਰੀ ਫ੍ਰੀ ਜਗ੍ਹਾ ਦੇਣ ਨੂੰ ਤਿਆਰ ਆ, ਪਰ ਉਹਨਾਂ ਦੀ ਨੀਅਤ ਮਾੜੀ ਆ। ਉਹ ਜਾਣ ਕੇ ਸ਼ਹਿਰ 'ਚ ਕੂੜੇ ਦਾ ਢੇਰ ਲਾਉਂਦੇ ਨੇ ਕਿ ਸ਼ਹਿਰ 'ਚ ਵਪਾਰੀਆਂ ਨੂੰ, ਲੋਕਾਂ ਨੂੰ ਤੰਗੀ ਆਵੇ। ਉਹਨਾਂ ਦੀ ਸੋਚ ਹੀ, ਮਾਨਸਿਕਤਾ ਸੋਚ ਹੀ ਉਹਨਾਂ ਦੀ ਉਦਾਂ ਦੀ ਆ। ਪਰ ਜੇ ਤੁਹਾਨੂੰ ਇਹ ਲੱਗਦਾ ਕਿ ਜਗ੍ਹਾ ਦੀ ਡੀਸੀ ਐਸਐਸਪੀ ਸਾਹਿਬ ਨਹੀਂ ਦੇ ਰਹੇ, ਏਡੀਸੀ ਸਾਹਿਬ ਨਹੀਂ ਦੇ ਰਹੇ, ਮੈਂ ਤੈਨੂੰ ਜਗ੍ਹਾ ਦੇਣਾ ਯਾਰ, ਉੱਥੇ ਕੂੜਾ ਲਵਾ ਲਾ, ਜੋ ਕਹੇਗਾ, ਮਤਲਬ ਅਸੀਂ ਦੂਜੀ ਗੱਲ ਹੀ ਨਹੀਂ ਕਰਾਂਗੇ। ਦਸ ਸਾਲ ਲਈ, ਵੀਹ ਸਾਲ ਲਈ ਲੈ ਲਓ, ਲੀਜ਼ ਤੇ ਲੈ ਲਓ, ਸਾਈਨ ਕਰਾ ਲਿਓ ਯਾਰ। ਮੇਰੇ ਕੋਲ ਤੁਸੀਂ ਆਇਓ।
ਸੋ ਅੱਜ ਅੱਜ ਕੋਈ ਮੁਸ਼ਕਲ ਹੱਲ ਹੋਈ ਹੈ ਜੀ ਅੱਜ ਮੀਟਿੰਗ ਦੌਰਾਨ?
ਕਹਿੰਦੇ ਚਾਵਲ ਦੀ ਦੁਕਾਨ ਬੜਾ ਹੁੰਦਾ ਦਾ।
ਹਾਂਜੀ।
ਮੀਟਿੰਗ ਦੌਰਾਨ ਕੋਈ ਮੁਸ਼ਕਲ ਹੱਲ ਹੋਈ ਹੈ ਜੀ?
ਦੇਖੋ, ਇਹ ਮੁਸ਼ਕਲਾਂ ਜਿਹੜੀਆਂ ਨਾ ਸਾਰੀਆਂ ਆਪਾਂ ਨੋਟ ਕਰ ਲਈਆਂ ਨੇ।
ਚਲੋ।
ਮੁ- ਹਰ ਮੁਸ਼ਕਲ ਨੂੰ ਥੋੜਾ ਟਾਈਮ ਲੱਗਦਾ, ਟਾਈਮ ਬਾਉਂਡ। ਇਹ ਇੱਕ ਜਿੱਥੇ ਵੀ ਮੁਸ਼ਕਲ ਆਪਣੇ ਆਪਾਂ ਨੋਟ ਕਰਕੇ ਸੰਬੰਧਿਤ ਅਫਸਰਾਂ ਨੂੰ ਸਾਰੇ ਡਿਪਾਰਟਮੈਂਟਸ ਨੂੰ ਭੇਜ ਦੇਣੀ ਆ। ਉਸ ਭੇਜਣ ਤੋਂ ਬਾਅਦ ਜਿੱਥੇ ਜਿੱਥੇ ਵੀ ਹੋਊਗਾ, ਟਾਈਮ ਬਾਉਂਡ ਤਰੀਕੇ ਨਾਲ ਫੋਲੋ ਅਪ ਤੁਸੀਂ ਸਾਡੇ ਕੋਲ ਲੈ ਲਿਓ ਕਿ ਇਹ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਮੈਂ ਕਾਪੀਸ ਵੀ ਤੁਹਾਨੂੰ ਇੱਕ ਕਰਾ ਕੇ ਰੱਖ ਲੂੰਗਾ। ਫਿਰ ਤੁਸੀਂ ਮੇਰੇ ਕੋਲ ਫੋਲੋ ਅਪ ਲੈ ਕੇ ਹਫਤੇ ਦਸ ਦੇ ਬਾਅਦ ਜ਼ਰੂਰ ਪੁੱਛਿਓ ਕਿ ਤੁਸੀਂ ਕਿੱਥੇ ਪੁੱਜੇ ਹੋ। ਇਹ।
ਓਕੇ।